ਇੱਕ ਪਾਸੇ ਲਗਾਤਾਰ ਪੰਜਾਬੀ ਨੌਜਵਾਨ ਪ੍ਰਵਾਸ ਦਾ ਰੁਖ ਕਰ ਰਹੇ ਹਨ, ਦੂਜੇ ਪਾਸੇ ਇਹੀ ਪ੍ਰਵਾਸ ਕਈ ਨੌਜਵਾਨਾਂ ਦੀਆਂ ਜ਼ਿੰਦਗੀਆਂ ਨੂੰ ਉਜਾੜਨ ਦੇ ਰਾਹ ਵੱਲ ਤੁਰਿਆ ਹੈ। ਜਿਸ ਤਰ੍ਹਾਂ ਪਿਛਲੇ ਕਈ ਦਿਨਾਂ ਤੋਂ ਅਮਰੀਕਾ ਸਰਕਾਰ ਵੱਲੋਂ ਆਪਣੇ ਫੌਜਦਾਰੀ ਜਹਾਜ਼ਾਂ ਵਿੱਚ ਜੰਜੀਰਾਂ ਨਾਲ ਬੰਨ੍ਹ ਕੇ ਪੰਜਾਬੀਆਂ ਨੂੰ ਡਿਪੋਰਟ ਕਰਕੇ ਵਾਪਸ ਆਪਣੇ ਦੇਸ਼ ਭੇਜਿਆ ਜਾ ਰਿਹਾ ਹੈ। ਇਸੇ ਕੜੀ ਦੇ ਤਹਿਤ ਅਰਬ ਦੇਸ਼ਾਂ ਵਿੱਚ ਲਗਾਤਾਰ ਪੰਜਾਬੀ ਨੌਜਵਾਨ ਲੜਕੀਆਂ ਦੇ ਨਾਲ ਤਸ਼ੱਦਦ ਦੇ ਮਾਮਲੇ ਵਧਦੇ ਜਾ ਰਹੇ ਹਨ। ਹਰ ਵਾਰ ਦੀ ਤਰ੍ਹਾਂ ਸੰਤ ਸੀਚੇਵਾਲ ਵੱਲੋਂ ਇਹਨਾਂ ਲੜਕੀਆਂ ਨੂੰ ਬਚਾਉਣ ਦੇ ਲਈ ਲਗਾਤਾਰ ਯਤਨ ਕੀਤੇ ਜਾ ਰਹੇ ਹਨ। ਰਾਜ ਸਭਾ ਮੈਂਬਰ ਤੇ ਵਾਤਾਵਰਣ ਪ੍ਰੇਮੀ ਸੰਤ ਸੀਚੇਵਾਲ ਦਾ ਕਹਿਣਾ ਹੈ ਕਿ ਜੋ ਹਾਲਾਤ ਇਸ ਵਕਤ ਪੰਜਾਬ ਦੇ ਨੌਜਵਾਨਾਂ ਲਈ ਪ੍ਰਵਾਸ ਨੂੰ ਲੈ ਕੇ ਬਣੇ ਹੋਏ ਹਨ, ਉਹ ਬੇਹੱਦ ਚਿੰਤਾਜਨਕ ਹਨ। ਉਹਨਾਂ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਉਹ ਵਿਦੇਸ਼ ਦਾ ਰੁਖ ਕਰਦੇ ਹਨ ਤਾਂ ਸਹੀ ਢੰਗ ਨਾਲ ਕਰਨ, ਤਾਂ ਜੋ ਉਹ ਆਪਣੀ ਅਤੇ ਆਪਣੇ ਪਰਿਵਾਰ ਦੀ ਜ਼ਿੰਦਗੀ ਨੂੰ ਖੁਸ਼ਹਾਲ ਬਣਾ ਸਕਣ।
ਇਹ ਇੱਕ ਬੜੀ ਦੁੱਖ ਦੀ ਗੱਲ ਆ ਕਿ ਇੱਕ ਬੰਨੇ ਤਾਂ ਸਾਡੇ ਨੌਜਵਾਨ ਜਿਹੜੇ ਹੈਗੇ ਆ ਰੁਜ਼ਗਾਰ ਦੀ ਖਾਤਰ ਅ, ਅਮਰੀਕਾ ਦੇ ਵਿੱਚੋਂ ਲਗਾਤਾਰ ਆਪਾਂ ਦੇਖ ਰਹੇ ਹਾਂ ਉਹ ਡਿਪੋਰਟ ਹੋ ਰਹੇ ਆ, ਤੇ ਉਹ ਵੀ ਹੈ ਵੀ ਅਣਮਨੁੱਖੀ ਤਰੀਕੇ ਦੇ ਨਾਲ ਉਹਨਾਂ ਨੂੰ ਅ, ਬੇੜੀਆਂ ਪਾ ਕੇ, ਅ, ਉਹਨਾਂ ਨੂੰ ਕੜੀਆਂ ਲਾ ਕੇ ਇਹ ਲਿਆਂਦਾ ਜਾ ਰਿਹਾ। ਸੋ ਦੂਸਰੇ ਬੰਨੇ ਜਿਹੜੇ ਹੈਗੇ ਆ ਸਾਡੇ ਕੁਝ ਬੱਚੇ ਅ, ਅਰਬ ਮੁਲਕਾਂ ਦੇ ਵਿੱਚ, ਖਾਸ ਕਰਕੇ ਲੜਕੀਆਂ, ਲੰਬੇ ਸਮੇਂ ਤੋਂ ਅਸੀਂ ਯਤਨ ਕੀਤੇ ਆ, ਸੌ ਤੋਂ ਵੱਧ ਲੜਕੀਆਂ ਵਾਪਸ ਆਈਆਂ, ਜਿਨ੍ਹਾਂ ਦੇ ਨਾਲ ਵੀ ਉੱਥੇ ਅਣਮਨੁੱਖੀ ਵਤੀਰਾ ਹੁੰਦਾ ਤੇ ਉਹਦੇ ਨਾਲ ਜਦੋਂ ਅ, ਉੱਥੇ ਫਸ ਜਾਂਦੀਆਂ ਲੜਕੀਆਂ, ਫਿਰ ਉਹ ਜਿਸ ਤਰ੍ਹਾਂ ਸੰਪਰਕ ਕਰਦੇ ਆ ਤੇ ਉਹਨਾਂ ਦੀ ਹਾਲਤ ਬਹੁਤ ਉੱਥੇ ਖਸਤਾ। ਕਈ ਵਾਰੀ ਉਹਨਾਂ ਤੇ ਨਜਾਇਜ਼ ਕੇਸ ਪਾ ਕੇ ਅ, ਜਾਂ ਚੋਰੀ ਦਾ ਕੇਸ ਪਾ ਕੇ ਉਹਨਾਂ ਨੂੰ ਰੱਖ ਲੈਂਦੇ ਆ, ਜਿਹਦੇ ਵਿੱਚ ਉਹਦਾ ਕੋਈ ਆਧਾਰ ਨਹੀਂ ਹੁੰਦਾ, ਸਿਰਫ ਇਸੇ ਕਰਕੇ ਵੀ ਅਗਲੇ ਨੂੰ ਖਰਾਬ ਕਰਨ ਦੇ ਵਾਸਤੇ ਉਹ ਕਰਦੇ ਆ। ਸਾਡੇ ਕੋਲ ਇੱਕ ਲੜਕੀ ਜਿਹੜੀ ਆ ਅ, ਓਮਾਨ ਤੋਂ ਜਿਹੜੀ ਹੈਗੀ ਆ ਅ, ਆਈ ਵਾਪਸ, ਜਿਹੜੀ ਦੋ ਹਜ਼ਾਰ ਤੇਈ ਦੇ ਵਿੱਚ ਗਈ ਸੀ ਤੇ ਸੱਠ ਹਜ਼ਾਰ ਰੁਪਈਆ ਟਰੈਵਲ ਏਜੰਟ ਨੇ ਇਹਦੇ ਕੋਲ ਲਿਜਾਣ ਵਾਸਤੇ ਲਿਆ ਸੀ ਤੇ ਤੀਹ ਹਜ਼ਾਰ ਤਨਖਾਹ ਦੱਸੀ ਸੀ ਵੀ ਤੈਨੂੰ ਮਹੀਨੇ ਦੀ ਤੀਹ ਹਜ਼ਾਰ ਤਨਖਾਹ ਮਿਲੂਗੀ। ਪਰ ਅ, ਅ, ਇੱਕ ਵਧੀਆ ਪਰਿਵਾਰ ਦੇ ਵਿੱਚ ਵੀ ਉੱਥੇ ਤੁਹਾਨੂੰ ਕੰਮ ਦਿਖਾਵਾਂਗੇ ਜਿੱਥੇ ਕੰਮ ਤੇ ਲਾਉਣਾ, ਤੇ ਇਹੋ ਜਿਹੇ ਵਾਅਦੇ ਉਹਨਾਂ ਨੇ ਇਹ ਇਹ ਇਸ ਅ, ਉਹਨਾਂ ਨੂੰ ਜਦੋਂ ਉਹਨੂੰ ਵਾਪਸ ਲਿਆਉਣ ਦਾ ਕਹਿੰਦੇ ਸੀ, ਉਹ ਦੋ ਲੱਖ ਰੁਪਈਆ ਮੰਗਦੇ ਸੀ ਵੀ ਦੋ ਲੱਖ ਰੁਪਈਆ ਦਿਓ, ਅਸੀਂ ਤਾਂ ਇਹਨੂੰ ਵਾਪਸ ਭੇਜਾਂਗੇ। ਸੋ ਇਹ ਲੜਕੀ ਨੇ ਇਹੋ ਜਿਹੇ ਇਲਜ਼ਾਮ ਵੀ ਲਾਏ ਆ ਕਿ ਜਦੋਂ ਉੱਥੇ ਕੰਮ ਕਰਾਉਣ ਦੇ ਨਾਲ ਨਾਲ ਉਹ ਕੁੱਟਦੇ ਵੀ ਸੀ ਤੇ ਉਹਦੇ ਨਾਲ ਧੱਕੇਸ਼ਾਹੀ ਕਰਨ ਦੀ ਵੀ ਕੋਸ਼ਿਸ਼ ਕਰਦੇ ਸੀਗੇ, ਉਹਦੇ ਨਾਲ ਹੱਥੋਂ ਪਾਈ ਵੀ ਹੁੰਦੇ ਸੀ, ਜਿਹੜਾ ਕਿ ਅ, ਬਹੁਤ ਦੁਖਦਾਈ ਹੈ। ਤੇ ਅ, ਇਹਨੇ ਸਿਰਫ ਦੋ ਤਿੰਨ ਮਹੀਨੇ ਕੰਮ ਕੀਤਾ ਤੇ ਉਦੋਂ ਮਗਰੋਂ ਜਿਹੜਾ ਹੈਗਾ ਇਹ ਲੜਕੀ ਜਿਹੜੀ ਆ ਅ, ਹਫਤਾ ਜਿਹੜੀ ਹੈ ਕਿ ਓਮਾਨ ਤੋਂ ਅ, ਪਹਿਲਾਂ ਹੀ ਵਾਪਸ ਆਈ, ਹਫਤਾ ਹਫਤਾ ਪਹਿਲਾਂ ਹੀ। ਸੋ ਇਹਨੇ ਉੱਥੇ ਜੇਲ੍ਹ ਦੇ ਵਿੱਚ ਵੀ ਇਹ ਉਹਨਾਂ ਨੇ ਜਿਹੜਾ ਹੈਗਾ ਸਾਲ ਡੇਢ ਅੱਠ ਨੌ ਮਹੀਨੇ ਨੂੰ ਉੱਥੇ ਰਹਿਣਾ ਪਿਆ, ਕਿਉਂਕਿ ਇਹਦੇ ਉੱਤੇ ਵੀ ਅ, ਇਲਜ਼ਾਮ ਲਾ ਦਿੱਤਾ ਸੀ, ਉਹਦੇ ਪੈਸੇ ਜੁਰਮਾਨਾ ਜਿਹੜਾ ਸੀਗਾ ਇਹਨੂੰ ਕਰ ਦਿੱਤਾ ਸੀ ਕੋਰਟ ਨੇ। ਉਹਨੂੰ ਫਿਰ ਉੱਥੇ ਰਹਿ ਕੇ ਉਹ ਜ- ਜੁਰਮਾਨਾ ਕੋਰਟ ਤੋਂ ਮਾਫ ਕਰਾਉਣ ਵਾਸਤੇ ਅੱਠ ਨੌ ਮਹੀਨੇ ਐਮਬੈਸੀ ਦੇ ਵਿੱਚ ਹੀ ਉੱਥੇ ਰਹੀ। ਸੋ ਹੁਣ ਇਹ ਵਾਪਸ ਆਈ ਹੈ, ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਤੇ ਅਸੀਂ ਧੰਨਵਾਦ ਕਰਦੇ ਹਾਂ ਇੰਡੀਅਨ ਐਮਬੈਸੀ ਦਾ, ਜਿਨ੍ਹਾਂ ਨੇ ਇਹਦੀ ਮਦਦ ਵੀ ਕੀਤੀ ਹੈ, ਜਿਹਦੇ ਨਾਲ ਕਰਕੇ ਇਹਦਾ ਉੱਥੇ ਕੇਸ ਜਿਹੜਾ ਸੀਗਾ ਉਹਦਾ ਵੀ ਸੋਲਵ ਕਰਵਾਇਆ। ਸੋ ਅਸੀਂ ਤਾਂ ਇਹੋ ਹੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਸਾਨੂੰ ਜਿਹੜਾ ਹੈਗਾ ਇਹੋ ਜਿਹੇ ਏਜੰਟਾਂ ਦੇ ਅਹ, ਮਗਰ ਲੱਗ ਕੇ, ਜਿਹੜੇ ਤੁਹਾਨੂੰ ਇਹੋ ਜਿਹਾ ਝਾਂਸਾ ਦਵਾਉਂਦੇ ਵੀ ਉੱਥੇ ਇੰਨੇ ਪੈਸੇ ਮਿਲਣਗੇ, ਆਹ ਕਰਨਗੇ, ਅਰਬ ਮੁਲਕਾਂ ਦੇ ਵਿੱਚ ਲੜਕੀਆਂ ਦਾ ਬਹੁਤ ਬੁਰਾ ਹਾਲ ਆ। ਅੱਗੇ ਵੀ ਹਰ ਵਾਰੀ ਅਸੀਂ ਇਹ ਹੱਥ ਜੋੜ ਕੇ ਬੇਨਤੀ ਕਰਦੇ ਕਿ ਕਿਸੇ ਬੱਚੀਆਂ ਨੂੰ ਆਪਣਿਆਂ ਨੂੰ ਅਰਬ 'ਚ ਨਾ ਭੇਜੋ, ਕਿਉਂਕਿ ਜੇ ਜਾਣਾ, ਅਸੀਂ ਨਹੀਂ ਕਹਿੰਦੇ ਬਾਹਰ ਜਾਣਾ ਕੋਈ ਗੁਨਾਹ ਵਾ, ਸਾਨੂੰ ਜਾਣਾ ਵੀ ਹੈ ਜਿੱਥੇ ਵਰਕ ਪਰਮਿਟ ਤੇ ਜਾਓ, ਸਹੀ ਵੀਜ਼ੇ ਤੇ ਜਾਓ, ਜਿਹੜੇ ਮਰਜ਼ੀ ਮੁਲਕ ਨੂੰ ਜਾਓ, ਪਰ ਕਈ ਵਾਰ ਆਪਾਂ ਠੱਗ ਟਰੈਵਲ ਏਜੰਟਾਂ ਦੇ ਹੱਥ ਚੜ੍ਹ ਕੇ ਜੋ ਹਾਲ ਮਗਰੋਂ ਉੱਥੇ ਅਹ, ਅਣਮਨੁੱਖੀ ਵਤੀਰਾ ਹੁੰਦਾ ਤੇ ਫਿਰ ਉਹ ਬੜਾ ਦੁਖਦਾਈ ਹੁੰਦਾ। ਸੋ ਖਾਸ ਕਰਕੇ ਜਦੋਂ ਲੜਕੀਆਂ ਇਸ ਪੀੜਾ ਦੇ ਵਿੱਚੋਂ ਲੰਘਦੀਆਂ ਤੇ ਉਹਦਾ ਜਿੱਥੇ ਅਹ, ਉਹ ਤਾਂ ਆਪ ਤਾਂ ਪੀੜਾ ਝੱਲਦੇ ਆ, ਉੱਥੇ ਪਿੱਛੇ ਪਰਿਵਾਰ ਨੂੰ ਵੱਡੀ ਪੀੜਾ ਹੁੰਦੀ ਹੈ, ਕਿਉਂਕਿ ਜਿੱਦਾਂ ਦੀ ਬੱਚੀ ਬਾਹਰ ਜਾ ਕੇ ਇਹੋ ਜਿਹੇ ਹਾਲਾਤਾਂ 'ਚ ਫਸ ਜਾਂਦੀ ਹੈ, ਪਿੱਛੇ ਪਰਿਵਾਰ ਦਾ ਬਹੁਤ ਬੁਰਾ ਹਾਲ ਹੁੰਦਾ। ਅਸੀਂ ਤਾਂ ਇਹੀ ਬੇਨਤੀ ਕਰਾਂਗੇ ਕਿ ਜੇ ਜਾਣਾ ਵੀ ਹੈ ਤੇ ਇਹੋ ਜਿਹੇ ਠੱਗ ਟਰੈਵਲ ਏਜੰਟਾਂ ਦੇ ਪਿੱਛੇ ਲੱਗ ਕੇ ਜਿਹੜਾ ਹੈਗਾ ਉਹ ਅਹ, ਜਿਹੜਾ ਹੈਗਾ ਨਾ ਆਓ। ਨਾਲੋਂ ਫਰਕ ਪਿਆ। ਅੱਗੇ ਤੇ ਪੰਜ ਛੇ ਮਹੀ- ਜਿਹੜੇ ਕੇਸ ਹਰ ਮਹੀਨੇ ਵਾਪਸ ਆਉ- ਆਉਂਦੇ ਸੀਗੇ ਸਾਡੇ ਕੋਲ, ਹੁਣ ਕਿਸੇ ਮਹੀਨੇ ਦੋ ਆਉਂਦੇ ਆ, ਕਿਸੇ ਮਹੀਨੇ ਇੱਕ ਆਉਂਦਾ। ਇਹ ਵੀ ਕਾਫੀ ਅਹ, ਚਿਰ ਪਹਿਲਾਂ ਦਾ ਜਿਹੜਾ ਹੈਗਾ ਅਹ, ਜਿਹੜੇ ਹੈਗੇ ਆ, ਇਹਨਾਂ ਦਾ ਕੇਸ ਸਾਡੇ ਕੋਲ ਆਇਆ ਸੀ। ਸੋ ਇਹ ਇਹ- ਇਹ- ਇਹਦੇ ਨਾਲ ਉਹਨਾਂ ਨੇ ਉੱਥੇ ਦੱਸਿਆ ਕਿ ਪੰਜਾਹ ਹੋਰ ਵੀ ਲੜਕੇ ਲੜਕੀਆਂ ਉੱਥੇ ਫਸੇ ਹੋਏ ਹੈਗੇ ਆ, ਕਿਉਂਕਿ ਜਿਨ੍ਹਾਂ ਦੇ ਉੱਤੇ ਜਿੱਦਾਂ ਅਹ, ਪਿੱਛੋਂ ਪ੍ਰੈਸ਼ਰ ਪੈਂਦਾ ਵੀ ਜਿਹੜਾ ਹੈਗਾ ਇਹਨੂੰ ਭੇਜੋ, ਤੇ ਫਿਰ ਕੋਈ ਨਾ ਕੋਈ ਉਹ ਚੋਰੀ ਦਾ ਇਲਜ਼ਾਮ ਲਾ ਕੇ ਉਹਨਾਂ ਨੂੰ ਜਿਹੜਾ ਹੈਗਾ ਪੁਲਿਸ ਨੂੰ ਫੜਾ ਦਿੰਦੇ ਆ, ਚਾਹੇ ਉਹ ਉਹ- ਉਹ- ਉਹਦੇ ਵਿੱਚ ਸਾਬਤ ਹੋਵੇ ਜਾਂ ਨਾ ਹੋਵੇ, ਪਰ ਉਹ ਅ, ਬੰਦਾ ਉੱਥੇ ਫਸ ਜਾਂਦਾ। ਉਹਦੇ ਉੱਤੇ ਐਮਬੈਸੀ ਵੀ ਕੋਈ ਜਿਹੜੀ ਹੈਗੀ ਆ ਉਹ ਉਹ ਕਾਰਵਾਈ ਨਹੀਂ ਕਰ ਸਕਦੀ, ਕਿਉਂਕਿ ਉਹ ਕਹਿੰਦੇ ਕੋਰਟ ਦਾ ਕੇਸ ਆ। ਇਸੇ ਲੜਕੀ ਦਾ ਵੀ ਇਹਨੂੰ ਸੱਤ ਅੱਠ ਮਹੀਨੇ ਉੱਥੇ ਰਹਿਣਾ ਪਿਆ ਤੇ ਕੋਰਟ ਨੇ ਉਹ ਜਿਹੜਾ ਇਹਨਾਂ ਨੂੰ ਜੁਰਮਾਨਾ ਕੀਤਾ ਸੀ ਮਾਫ ਕੀਤਾ ਤੇ ਤਾਂ ਲੜਕੀ ਵਾਪਸ ਆਈ।
ਅਸੀਂ ਤੇਈ ਚੋਂ ਗਏ ਸੀ ਵਿਦੇਸ਼। ਸਾਡੇ ਨਾਲ ਬਹੁਤ ਘਟਨਾ ਬੁਰੀ ਵਾਪਰੀ ਸੀ।
ਹੂੰ ਕਿੱਦਾਂ ਗਏ ਸੀ ਇੱਥੋਂ?
ਇੱਥੋਂ ਗਏ ਸੀ ਕੰਮ ਦੇ ਮਸਲੇ 'ਚ ਵੀ ਕੰਮ ਉੱਥੇ ਵਧੀਆ ਆ, ਕਹਿੰਦੇ ਕੰਮ ਵਧੀਆ ਆ, ਤੀਹ ਹਜ਼ਾਰ ਰੁਪਈਆ ਸੈਲਰੀ ਮਿਲੇਗੀ ਤੁਹਾਨੂੰ।
ਕੀ ਸੋਚ ਕੇ ਗਏ ਸੀ? ਹੂੰ ਕਿਹਨੇ ਕਿਹਾ ਇਹ ਗੱਲ?
ਏਜੰਟ ਨੇ।
ਕਿੱਥੋਂ ਦਾ ਸੀਗਾ ਏਜੰਟ?
ਉਹ ਜਲੰਧਰ ਦਾ ਹੀ ਸੀ।
ਅੱਛਾ ਜੀ।
ਹਾਂਜੀ।
ਤੁਹਾਡਾ ਇਹ ਕੋਈ ਜਾਣਕਾਰ ਸੀਗੇ ਜਾਂ ਕਿਸੇ ਨੇ ਮਿਲਵਾਇਆ ਸੀ ਤੁਹਾਨੂੰ?
ਨਹੀਂ ਨਹੀਂ, ਮਿਲਵਾਇਆ ਹੀ ਸੀ, ਜਾਣਕਾਰ ਨਹੀਂ ਸੀ।
ਅੱਛਾ, ਤੁਹਾਡੇ ਕੋਈ ਰਿਸ਼ਤੇਦਾਰੀ 'ਚ ਮਿਲਵਾਇਆ ਸੀ?
ਹਾਂਜੀ, ਪਿੰਡ ਦੇ ਹੀ ਸੀ, ਉਹਨੇ ਮਿਲਵਾਇਆ ਸੀ।
ਠੀਕ ਹੈ।
ਹਾਂਜੀ।
ਕੀ ਕਿਹਾ ਗਿਆ ਸੀ ਤੁਹਾਨੂੰ?
ਕਹਿੰਦੇ ਸੀ ਉੱਥੇ ਕੰਮ ਬਹੁਤ ਵਧੀਆ ਆ, ਤੁਹਾਨੂੰ ਤੀਹ ਹਜ਼ਾਰ ਰੁਪਈਆ ਸੈਲਰੀ ਮਿਲੇਗੀ, ਛੋਟੀ ਫੈਮਿਲੀ 'ਚ ਕੰਮ ਮਿਲੂਗਾ ਅਤੇ ਤੁਸੀਂ ਵਧੀਆ ਬਣ ਜਾਓਗੇ, ਵਧੀਆ ਤੁਹਾਡੀ ਬੱਚਿਆਂ ਦੀ ਪੜ੍ਹਾਈ ਲਿਖਾਈ ਵਧੀਆ ਹੋ ਜੂਗੀ, ਵੀ ਪੈਸਾ ਘਰੇ ਭੇਜੋਗੇ।
ਹੂੰ। ਹੂੰ। ਹੂੰ।
ਅਤੇ ਉੱਥੇ ਕੰਮ ਨਹੀਂ ਵਧੀਆ ਹੈਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।